ਲਓ ਵੀ ਮਿੱਤਰੋ, ਇੱਕੀ ਜੁਲਾਈ ਬਾਈ ਅਮਰ ਸਿੰਘ ਚਮਕੀਲੇ ਦਾ ਜਨਮ ਦਿਨ। ਉਸ ਲੈਜੈਂਡ ਦਾ ਜਨਮ ਦਿਨ ਮਨਾਉਣ ਦੇ ਲਈ ਅਸੀਂ ਪਹੁੰਚੇ ਹਾਂ ਪਿੰਡ ਮਹਿਸਮਪੁਰ। ਇਹ ਉਹੀ ਪਿੰਡ ਆ ਮਹਿਸਮਪੁਰ, ਜਿੱਥੇ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ ਨੂੰ ਸਦਾ ਦੇ ਲਈ ਮੌਤ ਦੀ ਨੀਂਦ ਸੁਲਾ ਦਿੱਤਾ ਗਿਆ ਸੀ। ਤੇ ਆਹ ਸਾਹਮਣੇ ਜਿਹੜਾ ਤੁਸੀਂ ਚੁਬਾਰਾ ਦੇਖ ਰਹੇ ਆ, ਇਹ ਉਹੀ ਚੁਬਾਰਾ ਆ ਜਿੱਥੇ ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ ਤੇ ਉਹਨਾਂ ਦੀ ਪਾਰਟੀ ਨੇ ਬੈਠ ਕੇ ਆਖਰੀ ਵਾਰ ਪ੍ਰਸ਼ਾਦਾ ਛਕਿਆ ਸੀਗਾ। ਸੋ ਅੱਜ ਇੱਕ ਕੋਸ਼ਿਸ਼ ਕੀਤੀ ਆ ਕਿ ਉਸ ਸਥਾਨ ਤੇ ਜਾ ਕੇ ਬਾਈ ਅਮਰ ਸਿੰਘ ਚਮਕੀਲੇ ਦੇ ਜਨਮ ਦਿਨ ਦੀ ਸਾਂਝ ਤੁਹਾਡੇ ਨਾਲ ਪਾਈ ਜਾਵੇ, ਜਿਸ ਜਗ੍ਹਾ ਤੇ ਬਾਈ ਅਮਰ ਸਿੰਘ ਚਮਕੀਲੇ ਨੇ ਆਪਣਾ ਅੰਤਮ ਸਮਾਂ ਬਿਤਾਇਆ ਤੇ ਉਸ ਤੋਂ ਬਾਅਦ ਉਹ ਫਨਕਾਰ ਕਲਾਕਾਰ, ਉਹ ਅਮਰ ਜੋੜੀ ਸਦਾ ਦੇ ਲਈ ਸਾਡੇ ਤੋਂ ਸਦੀਵੀਂ ਦੂਰ ਹੋ ਗਈ। ਬੇਸ਼ੱਕ ਉਹ ਸਰੀਰਕ ਤੌਰ ਤੇ ਅੱਜ ਸਾਡੇ ਵਿਚਕਾਰ ਨਹੀਂ ਹੈਗੇ, ਪਰ ਉਹਨਾਂ ਦੀ ਜਿਹੜੀ ਆਵਾਜ਼ ਆ ਉਹ ਸਦਾ ਰਹਿੰਦੀ ਦੁਨੀਆ ਤੱਕ ਗੂੰਜਦੀ ਰਹੇਗੀ। ਸੋ ਅੱਜ ਮਹਿਸਮਪੁਰ ਦੀ ਧਰਤੀ ਤੇ ਪਹੁੰਚੇ ਆ ਤੇ ਜਨਮ ਦਿਨ ਨੂੰ ਸੈਲੀਬ੍ਰੇਟ ਕਰਾਂਗੇ, ਬਾਈ ਅਮਰ ਸਿੰਘ ਚਮਕੀਲੇ ਦੇ ਜਨਮ ਦਿਨ ਨੂੰ ਸੈਲੀਬ੍ਰੇਟ ਕਰਾਂਗੇ ਤੁਹਾਡੇ ਨਾਲ। ਤੇ ਜੁੜੋ ਸਾਡੇ ਨਾਲ ਤੇ ਦੇਖਦੇ ਹਾਂ ਅੱਗੇ ਜਾ ਕੇ ਪਿੰਡ ਮਹਿਸਮਪੁਰ ਦੇ ਇਹਨਾਂ ਰਾਹਾਂ ਨੂੰ। ਸੋ ਮਿੱਤਰੋ, ਬੇਸ਼ੱਕ ਬਾਈ ਅਮਰ ਸਿੰਘ ਚਮਕੀਲੇ ਦੇ ਪਰਿਵਾਰ ਸਮੇਤ ਦੇਸ਼ ਵਿਦੇਸ਼ ਦੇ ਵਿੱਚ ਬਾਈ Chamkila ਜੀ ਨੂੰ ਪਿਆਰ ਕਰਨ ਵਾਲੇ, ਜਿਹੜੇ ਉਹਨਾਂ ਦੇ ਚਾਹਣ ਵਾਲੇ ਆ, ਬਾਈ Chamkila ਜੀ ਦੇ ਜਨਮ ਦਿਨ ਨੂੰ ਸੈਲੀਬ੍ਰੇਟ ਕਰਦੇ ਆ। ਪਰ ਅੱਜ ਅਸੀਂ ਪਿੰਡ ਮਹਿਸਮਪੁਰ ਪਹੁੰਚੇ ਆ ਤੇ ਜੋਗਿੰਦਰਪਾਲ ਉਹ ਸ਼ਖਸੀਅਤ ਹੈ ਜਿਹਨੇ ਆਖਰੀ ਵਾਰ ਬਾਈ ਅਮਰ ਸਿੰਘ ਚਮਕੀਲੇ ਨੂੰ ਪ੍ਰਸ਼ਾਦਾ ਛਕਾਇਆ ਸੀਗਾ। ਤੇ ਅਸੀਂ ਬਾਈ ਜੋਗਿੰਦਰਪਾਲ ਦੇ ਕੋਲੋਂ ਜਨਮ ਦਿਨ ਦਾ ਕੇਕ ਜਿਹੜਾ ਕਟਵਾਵਾਂਗੇ, ਬਾਈ ਅਮਰ ਸਿੰਘ ਚਮਕੀਲੇ ਦਾ ਜਿਹੜਾ ਬਰਥਡੇ ਦਾ ਕੇਕ ਆ ਉਹ ਜੋਗਿੰਦਰਪਾਲ ਦੇ ਕੋਲੋਂ ਕਟਾਵਾਂਗੇ। ਆ ਜਿਹੜੇ ਰਾਸਤੇ ਤੁਸੀਂ ਦੇਖ ਰਹੇ ਆ, ਇਸੇ ਰਾਸਤੇ ਤੋਂ ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ ਦੀ ਜਿਹੜੀ ਅੰਬੈਸਡਰ ਕਾਰ ਆ ਸਤਾਰਾਂ ਛਿਆਸੀ, ਇਸ ਜਗ੍ਹਾ ਤੇ ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ, ਇਸ ਚੁਬਾਰੇ ਤੇ ਪ੍ਰਸ਼ਾਦਾ ਛਕਣ ਤੋਂ ਬਾਅਦ ਇਸੇ ਹੀ ਰਾਸਤੇ ਤੋਂ ਜਿਹੜੀ ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ ਦੀ ਗੱਡੀ ਜਿਹੜੀ ਆ ਉਹ ਵਿਆਹ ਵਾਲੇ ਘਰ ਵੱਲ ਅੱਗੇ ਵਧੀ ਸੀਗੀ। ਸੋ ਦੋਸਤੋ, ਇਹ ਸਾਹਮਣੇ ਜਿਹੜਾ ਘਰ ਦੇਖ ਰਹੇ ਹੋ ਤੁਸੀਂ, ਇਸੇ ਘਰ ਦੇ ਵਿੱਚ ਵਿਆਹ ਸੀਗਾ ਜਿੱਥੇ ਪ੍ਰੋਗਰਾਮ ਪੇਸ਼ ਕਰਨ ਲਈ ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ ਆਏ ਸੀਗੇ। ਇਸੇ ਹੀ ਘਰ ਦੇ ਬਾਹਰ ਜਿਹੜਾ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ ਨੂੰ ਜਿਹੜਾ ਆ ਗੋਲੀਆਂ ਮਾਰ ਕੇ ਸਦਾ ਦੇ ਲਈ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਇਸ ਘਰ ਦੇ ਬਿਲਕੁਲ ਬਾਹਰ ਜਿਹੜੀ ਆ ਸਟੇਜ ਲੱਗੀ ਸੀਗੀ, ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਲੋਕ ਪਹੁੰਚੇ ਸੀਗੇ ਬਾਈ ਅਮਰ ਸਿੰਘ Chamkila ਤੇ ਬੀਬਾ ਅਮਰਜੋਤ ਦੇ ਅਖਾੜੇ ਨੂੰ ਵੇਖਣ ਦੇ ਲਈ। ਸੋ ਮਿੱਤਰੋ, ਬਾਈ ਅਮਰ ਸਿੰਘ Chamkila ਜੀ ਦਾ ਜਨਮ ਦਿਨ ਸੈਲੀਬ੍ਰੇਟ ਕਰਨ ਦੇ ਲਈ ਪਿੰਡ ਮਹਿਸਮਪੁਰ ਪਹੁੰਚੇ ਆ ਤੇ ਜੋਗਿੰਦਰਪਾਲ ਦੇ ਕੋਲੋਂ ਕੇਕ ਕਟਵਾਵਾਂਗੇ ਬਾਈ ਅਮਰ ਸਿੰਘ Chamkila ਜੀ ਦੇ ਜਨਮ ਦਿਨ ਦਾ। ਮੈਂ, ਮੇਰਾ ਬੇਟਾ ਰਿਆਨ ਚੰਦਰ ਪਹੁੰਚੇ ਆ ਮਹਿਸਮਪੁਰ ਦੀ ਧਰਤੀ ਤੇ ਤੇ ਜੋਗਿੰਦਰਪਾਲ ਹੋਰਾਂ ਦੇ ਕੋਲੋਂ ਕੇਕ ਕਟਾ ਕੇ ਬਾਈ ਅਮਰ ਸਿੰਘ Chamkila ਜੀ ਦੇ ਬਰਥਡੇ ਦਾ ਸੈਲੀਬ੍ਰੇਟ ਕਰਾਂਗੇ ਬਾਈ Chamkila ਜੀ ਦੇ ਜਨਮ ਦਿਨ ਨੂੰ। ਸੋ ਬਹੁਤ ਬਹੁਤ ਮੁਬਾਰਕਾਂ Chamkila ਜੀ ਨੂੰ ਚਾਹਣ ਵਾਲੇ ਕਰੋੜਾਂ ਸਰੋਤਿਆਂ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਢੇਰ ਸਾਰੀਆਂ ਮੁਬਾਰਕਾਂ।
ਦੋਸਤੋ, ਤੁਹਾਨੂੰ ਜੇ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਨੂੰ ਲਾਈਕ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ ਇਦਾਂ ਦੇ ਹੋਰ ਸ਼ਾਨਦਾਰ ਵੀਡੀਓਜ਼ ਨੂੰ ਦੇਖਣ ਲਈ। Thank you.